ਚੰਗੀ ਲੱਗੀ ਮੁੰਡਿਆਂ ਦੀ?
ਮੈਨੂੰ ਤਾਂ ਬਹੁਤ ਵਧੀਆ ਲੱਗੀ ਵੀਰੇ ਮਾਝੇ ਵਾਲੇ ਵੀਰ ਦੀ ਗੱਲ।
ਬਹੁਤ ਸੋਹਣਾ ਲਿਖਿਆ ਯਾਰ ਹਨਾ ਬੰਦੇ ਨੇ ਯਾਰ।
ਬਹੁਤ ਸੋਹਣਾ ਲਿਖਿਆ ਵੀਰ।
ਦੇਖਿਓ ਬਾਈ, ਵੀਡੀਓ ਵੇਖਿਓ ਇੱਕ ਵਾਰੀ।
ਹਾਂ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਜਸ਼ਨ।
ਜਿਹੜਾ ਲੜਦਾ ਹਕਾਲੀ ਤੁਸੀਂ ਦਿੰਦੇ ਗੋਲੀ ਮਾਰ, ਪਹਿਲਾਂ ਦੀਪ ਤੇ ਸੰਦੀਪ ਫੇਰ ਮੂਸੇ ਵਾਲੀ ਥਾਰ। ਜਸ਼ਨ ਦੇ ਬੋਲ ਤੁਹਾਨੂੰ ਕੇਲ ਵਾਂਗੂ ਖੋਬਦੇ ਤੇ ਮੈਨੂੰ ਲੱਗਦਾ ਕਿ ਤੁਹਾਨੂੰ ਪੱਗਾਂ ਵਾਲੀ ਚੁੱਭਦੇ।
ਜਿਨ੍ਹਾਂ ਨੇ ਟਰੈਕ ਸੂਟ ਕਾਲੇ ਕਾਲੇ ਪਾਏ ਨੇ, ਮੱਥੇ ਉਹਨਾਂ ਸਿੱਧੇ ਜਾ ਕੇ ਸੈਂਟਰ ਨਾਲ ਲਾਏ ਨੇ। ਨਾਮ ਮੇਰਾ ਸ਼ੂਟਰ ਤੇ ਗੱਲਾਂ ਕਰਾਂ ਖਰੀਆਂ, ਉਹ ਕਦੋਂ ਕੋਮਲੀ ਲਵਾਉਂਦੇ ਹੱਥ ਘੜੀਆਂ, ਜੋ ਪਿਘਲ ਜਾਂਦੇ ਨੇ ਵੇਖ ਹੁਸਨ ਤੇ ਪਰੀਆਂ।
ਕੌਮ ਵਾਲਿਆਂ ਨੂੰ ਤੁਸੀਂ ਜੇਲਾਂ ਵਿੱਚ ਡੱਕਦੇ ਤੇ ਰੀਲਾਂ ਵਾਲੀਆਂ ਨੂੰ ਤੁਸੀਂ ਸਿਰਾਂ ਉੱਤੇ ਚੱਕਦੇ। ਮੁੰਡੇ ਵੇਖ ਕਿੱਦਾਂ ਆ ਪੰਜਾਬ ਵਾਲੇ ਫੁੱਕਦੇ, ਮੈਨੂੰ ਲੱਗਦਾ ਕਿ ਤੁਹਾਨੂੰ ਪੱਗਾਂ ਵਾਲੇ ਚੁੱਭਦੇ।
ਸੱਚੇ ਦਿਲੋਂ ਕੌਣ ਯਾਦ ਰੱਖੇ ਕੁਰਬਾਨੀਆਂ, ਨਸ਼ਿਆਂ ਤੇ ਕਾਹਤੋਂ ਲਾਈ ਜਾਂਦੇ ਜੇ ਜਵਾਨੀਆਂ। ਗੈਬ ਇਤਿਹਾਸ ਮੈਂ ਕਿਤਾਬਾਂ ਬਹੁਤ ਪੜ੍ਹੀਆਂ, ਉਹ ਕਦੋਂ ਕੋਮਲੀ ਲਵਾਉਂਦੇ ਹੱਥ ਘੜੀਆਂ, ਜੋ ਪਿਘਲ ਜਾਂਦੇ ਨੇ ਵੇਖ ਹੁਸਨ ਤੇ ਪਰੀਆਂ।
ਕਿਹੜੀ ਗੱਲੋਂ ਸਿੱਖਾਂ ਦੀਆਂ ਪਿੱਠਾਂ ਪਿੱਛੇ ਛੁਰੀਆਂ, ਉੱਨੀ ਸੌ ਚੁਰਾਸੀ ਤੇ ਦਿਲਾਂ ਨਾਲ ਤਾਰਾਂ ਜੁੜੀਆਂ। ਕਿਹੜੀ ਗੱਲੋਂ ਸਿੱਖਾਂ ਦੀਆਂ ਪਿੱਠਾਂ ਪਿੱਛੇ ਛੁਰੀਆਂ, ਉੱਨੀ ਸੌ ਚੁਰਾਸੀ ਤੇ ਦਿਲਾਂ ਨਾਲ ਤਾਰਾਂ ਜੁੜੀਆਂ। ਜਸ਼ਨ ਦੇ ਬੋਲ ਤੁਹਾਨੂੰ ਕੇਲ ਵਾਂਗੂ ਖੋਬਦੇ, ਮੈਨੂੰ ਲੱਗਦਾ ਕਿ ਤੁਹਾਨੂੰ ਪੱਗਾਂ ਵਾਲੇ ਚੁੱਭਦੇ।
ਵੇਖ ਤੂੰ ਘਰੋਂ ਦੇ ਜਾ ਕੇ ਸਿੰਘ ਕਿੱਦਾਂ ਠੱਕ ਠੱਕ ਮਾਰਦੇ ਆ ਡੰਡ ਤੇ ਸਰੰਗਾ ਹੁਣ ਝਟਪਟ। ਖਾਲਸੇ ਦੇ ਬਾਰੇ ਗੱਲਾਂ ਜਾਂਦੀਆਂ ਨਾ ਜਰੀਆਂ, ਉਹ ਕਦੋਂ ਕੋਮਲੀ ਲਵਾਉਂਦੇ ਹੱਥ ਘੜੀਆਂ, ਪਿਘਲ ਜਾਂਦੇ ਨੇ ਵੇਖ ਹੁਸਨ ਤੇ ਪਰੀਆਂ। ਉਹ ਕਦੋਂ ਕੋਮਲੀ ਲਵਾਉਂਦੇ ਹੱਥ ਘੜੀਆਂ, ਪਿਘਲ ਜਾਂਦੇ ਨੇ ਵੇਖ ਹੁਸਨ ਤੇ ਪਰੀਆਂ।
ਯਾ।